ਗੁਰਦਾਸਪੁਰ ਰਾਵੀ ਦਰਿਆ ਦੇ ਤੁਸੀਂ ਬੰਨ੍ਹ ਟੁੱਟਣ ਕਾਰਨ ਕਾਫੀ ਦੂਰ ਦੇ ਪਿੰਡਾਂ ਵਿੱਚ ਨੁਕਸਾਨ ਹੋਇਆ ਤੇ ਕਈ ਪਿੰਡਾਂ ਨੂੰ ਪਾਣੀ ਨੇ ਲਿਆ ਆਪਣੀ ਲਪੇਟ ਵਿੱਚ ਅਤੇ ਕਈ ਲੋਕਾਂ ਦੇ ਕੱਚੇ ਕਮਰੇ ਵੀ ਢਹਿ ਢੇਰੀ ਹੋ ਗਏ ਨੇ। ਇਸ ਕਾਰਨ ਇਨ੍ਹਾਂ ਪਿੰਡਾਂ ਦੇ ਵਿੱਚ ਨਾ ਹੀ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚ ਰਿਹਾ ਤੇ ਨਾ ਹੀ ਪਿੰਡਾਂ ਦੇ ਵੱਲੋਂ ਕੋਈ ਸਮਾਜ ਸੇਵੀ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਲੰਗਰ ਜਾਂ ਕਿਸੇ ਵੀ ਸੁੱਖੀ ਰਸਦ ਦੀ ਸੇਵਾ ਨਹੀਂ ਪਹੁੰਚਾਈ ਗਈ। ਪਿੰਡ ਵਾਲੇ ਦਾਨੀ ਸੱਜਣਾ ਤੋਂ ਤੇ ਪਿੰਡ ਦੀਆਂ ਪ੍ਰਬੰਧਕ ਕਮੇਟੀਆਂ ਤੋਂ ਲਗਾ ਰਹੇ ਨੇ ਮਦਦ ਦੀ ਗੁਹਾਰ।
ਨੁਕਸਾਨ ਹੋਇਆ ਨਾ?
ਬਹੁਤ ਜ਼ਿਆਦਾ ਹੋਣ ਡਿਆ, ਥੋੜਾ ਵੀ ਨਹੀਂ ਹੋਣ ਡਿਆ।
ਹਾਂਜੀ, ਬਹੁਤ ਇਹਨਾਂ ਦਾ ਤੇ ਘਰ ਸਾਰਾ ਬਹੁਤ, ਉਹ ਘਰ ਇਹਨਾਂ ਦਾ ਵਾ, ਆਂਟੀ ਹੋਣਾ ਦਾ ਵਾ, ਸਭ ਤੇਰਾਂ ਪਈਆਂ ਨੇ, ਬਹੁਤ ਜ਼ਿਆਦਾ ਗਰੀਬ ਨੇ ਤੇ ਬਹੁਤ ਮਾੜਾ ਹਾਲਾਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬਹੁਤ ਹੀ ਜ਼ਿਆਦਾ ਮਾੜੇ ਹਾਲਾਤ, ਵੀਰ ਦੇ ਕਮਰੇ ਸਾਰੇ ਡਿੱਗ ਪਏ ਨੇ। ਆਹ ਵੇਖੋ, ਅੰਦਰ ਲਿਆ ਮੇਰਾ ਵੀਰ ਕੈਮਰਾ ਮੈਨ। ਆਹ ਵੇਖੋ, ਸਾਰੇ ਛੱਤਾਂ ਡਿੱਗ ਪਈਆਂ ਨੇ ਤੇ ਵੀਰ ਹੁਣੇ ਸਾਰਾ ਸਮਾਨ ਭਿੱਜਣ ਡਿਆ ਵਾ ਤੇ ਕੋਈ ਵੀ ਹੈਲਪ ਲਈ ਨਹੀਂ ਇੱਥੇ ਪਹੁੰਚਾ ਤੇ ਛੱਤ ਸਾਰੀ ਡਿੱਗੀ ਉੱਤੋਂ, ਘਰੋਂ ਬੇਘਰ ਹੋਇਆ। ਵੀਰ ਨੂੰ ਪੁੱਛ ਸਕਦੇ ਤੁਸੀਂ, ਇੱਥੇ ਹੈਗਾ ਨੀ ਵੀਰ?
ਹਾਂਜੀ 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 ਭਾਜੀ, ਇਦਾਂ ਹੀ।
ਵੀਰ ਜੀ, ਦੱਸਿਓ। ਘਰੋਂ ਹੋਰ ਕਿਤੇ ਘਰ ਰਹਿਣ ਡਿਆ, ਭਰਾ ਗਰੀਬ ਬਹੁਤ ਜ਼ਿਆਦਾ ਆ, ਤੇਰੀ ਜ਼ਰੂਰ ਹੈਲਪ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ।
ਬਹੁਤ ਜ਼ਿਆਦਾ ਪਾਣੀ ਵੱਧ ਚੁੱਕਾ ਆ, ਕੋਈ ਵੀ ਕਿਸੇ ਤਰ੍ਹਾਂ ਦਾ ਬੰਦਾ ਕੋਈ ਵੀ ਨਹੀਂ ਪਹੁੰਚਿਆ ਹੈਲਪ ਲਈ ਤੇ ਮੇਰਾ ਭਰਾ ਜ਼ਰੂਰ ਪਾਣੀ ਦੀ ਮਦਦ ਵੀ ਕੀਤੀ ਜਾਏ। ਪਾਣੀ ਨਲਕੇ ਡੁੱਬ ਚੁੱਕੇ ਨੇ ਤੇ ਪਿੰਡ ਰਣਸੀਕੇ ਤੱਲਾ ਆਣ ਕੇ ਸਾਨੂੰ ਫੋਨ ਕਰ ਸਕਦਾ, ਜਿਹੜਾ ਵੀ ਵੀਰ ਆਏਗਾ ਸਾਨੂੰ ਫੋਨ ਕਰ ਲੇ, ਘਰ ਚ ਆਣ ਕੇ ਸਮਾਨ ਦੇ ਸਕਦਾ।
ਰਾਸ਼ਨ ਪਾਣੀ ਚਾਹੀਦਾ,
ਰੁਕ ਜਾ, ਰੁਕ ਜਾ, ਇਹਨਾਂ ਨੂੰ ਲੰਘ ਲੈਂਦੇ ਜੀ।
ਰਾਸ਼ਨ ਪਾਣੀ ਵੀ ਚਾਹੀਦਾ ਵਾ।
ਬਹੁਤ ਹੀ ਜ਼ਿਆਦਾ ਪਾਣੀ ਵੱਧ ਗਿਆ, ਪਿੰਡ ਦੀ ਖੇਤੀ ਦੇ ਹਾਲ ਵੇਖੋ, ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਹੋ ਗਏ ਨੇ। ਘਰੋਂ ਬਕਾਰ ਪਾਣੀ ਲੈਣ ਵਾਸਤੇ ਜਾਣ ਡੇ ਨੇ ਆਂਟੀ ਹੁਣੇ, ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ ਵਾ, ਕਮਰੇ ਡਿੱਗ ਪਏ, ਕੋਠਿਆਂ ਤੇ ਚੜੇ, ਉੱਧਰ ਵੇਖੋ ਘਰਾਂ 'ਚ ਪਾਣੀ ਵੜ ਗਿਆ। ਜ਼ਰੂਰ ਸਾਡੇ ਪਿੰਡ ਰਣਸੀਕੇ ਤੱਲਾ ਦੇ ਵਿੱਚ ਹੈਲਪ ਕੀਤੀ ਜਾਏ। ਫੋਨ ਨੰਬਰ ਅਠੱਤਰ ਇੱਕ ਇਕਤਾਲੀ ਤੇਈ ਤਿੰਨ ਛਿਹੱਤਰ, ਇਹ ਨੰਬਰ ਤੇ ਫੋਨ ਕਰੋ, ਆਣ ਕੇ ਖੁਦ ਵੇਖ ਸਕਦੇ ਜੇ, ਮਦਦ ਕੀਤੀ ਜਾਵੇ। ਕੋਈ ਵੀ ਪ੍ਰਸ਼ਾਸਨ ਕੋਈ ਨਹੀਂ ਪਹੁੰਚਾ ਇੱਥੇ, ਇਹਨਾਂ ਨੂੰ ਜ਼ਰੂਰ ਆਣ ਕੇ ਮਦਦ ਕਰਨੀ ਚਾਹੀਦੀ ਆ। ਪਿੰਡ ਰਣਸੀਕੇ ਤੱਲਾ ਦੇ ਵਿੱਚ ਲੋਕ ਰਾਸ਼ਨ ਵੀ ਲੈਣ ਕਿਤੇ ਵੀ ਨਹੀਂ ਜਾਇਆ ਜਾਣ ਡਿਆ, ਰਾਹ ਸਾਰੇ ਬੰਦ ਹੋ ਗਏ ਨੇ। ਪਾਣੀ ਦੀ ਕਿਸੇ ਵੀ ਤਰ੍ਹਾਂ ਦੀ ਹੈਲਪ ਮੇਰਾ ਵੀਰ ਜਿਹੜਾ ਵੀ ਕਰ ਸਕਦਾ, ਸਾਨੂੰ ਫੋਨ ਕਰਕੇ ਪਿੰਡ ਆਣ ਕੇ ਖੁਦ ਅਸੀਂ ਨਾਲ ਜਾਵਾਂਗੇ ਤੇ ਹੈਲਪ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵੇਖ ਹੀ ਸਕਦੇ ਜੇ, ਸਾਰਾ ਕੋਠੇ ਤੇ ਸਮਾਨ ਚਾੜਿਆ ਵਾ। ਬਹੁਤ ਹੀ ਜ਼ਿਆਦਾ ਪਾਣੀ, ਉਧਰ ਵੀ ਚੈੱਕ ਕਰਾਈ ਵੀਰ, ਬਹੁਤ ਹੀ ਜ਼ਿਆਦਾ, ਕਿਤੇ ਵੀ ਨਹੀਂ ਜਾਇਆ ਜਾਣ ਡਿਆ ਸੌਦਾ ਲੈਣ ਵਾਸਤੇ ਵੀ, ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ। ਤੇ ਮੇਰੇ ਵੀਰ ਸਾਰੇ ਜਾਣੇ ਜ਼ਰੂਰ ਮਦਦ ਕਰੋ ਸਾਰੇ ਗਰੀਬ ਪਰਿਵਾਰਾਂ ਦੀ, ਬਹੁਤ ਹੀ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ।